ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਤੇ ਮਸ਼ਹੂਰ ਨਗਰ ਪਿੰਡ ਰੋਡੇ ਦੇ ਵਿੱਚ, ਔਰ ਰੋਡੇ ਪਿੰਡ ਦੇ ਵਿੱਚੋਂ ਬੱਝੇ ਹੋਏ ਕੋਠੇ ਸੰਤਾਂ ਦੇ ਵਿੱਚ, ਔਰ ਸੰਤਾਂ ਦੇ ਕੋਠਿਆਂ ਦੇ ਵਿੱਚ ਜਦੋਂ ਵੀ ਆਈਦਾ ਸਿਰ ਝੁਕਾਉਂਦੇ ਹੋਏ ਨਮਸਕਾਰ ਕਰਦੇ ਹੋਏ ਆਈਦਾ, ਕਿਉਂਕਿ ਸਿਰ ਝੁਕਾਉਣਾ ਨਮਸਕਾਰ ਕਰਨਾ ਇਸ ਪਿੰਡ ਦੇ ਲਈ ਇੱਕ ਬਹੁਤ ਵੱਡੀ ਦੇਣ ਆ। ਅੱਜ ਤੁਹਾਨੂੰ ਜਾਨਵਰ ਦਿਖਾਉਣੇ ਆ ਮਿੱਤਰੋ ਬਾਈ ਸੁਖਮੰਦਰ ਦੇ ਕੋਲੋਂ, ਜਿੰਦਾ ਵਪਾਰ ਲਾਈਨ ਦੇ ਵਿੱਚ ਬਹੁਤ ਵੱਡਾ ਨਾਮ ਆ, ਤੇ ਨਾਮ ਵੀ ਉਸ ਸਮੇਂ ਦੇ ਵਿੱਚ ਬਣਿਆ ਜਦੋਂ ਨੀਲੀ ਰਾਵੀ ਨਸਲ ਦੇ ਬਾਰੇ ਸੌ ਦੇ ਵਿੱਚੋਂ ਵੀਹ ਤੀਹ ਪੈਸੇ ਲੋਕਾਂ ਨੂੰ ਪਤਾ ਹੋਇਆ ਕਰਦਾ ਸੀ।
ਰਿੰਗ ਨੂੰ ਹਟਾਈਆਂ।
ਉਸ ਸਮੇਂ ਦੇ ਵਿੱਚ ਇਸ ਭਰਾ ਦੇ ਕੋਲੇ ਉਹ ਜਾਨਵਰ ਆਏ ਜਿਨ੍ਹਾਂ ਜਾਨਵਰਾਂ ਦੇ ਵਿੱਚ ਇਸ ਭਰਾ ਦੀ ਪਹਿਚਾਣ ਬਣੀ। ਅੱਜ ਫੇਰ ਆਪਾਂ ਬਾਈ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਮਿਲਦੇ ਹਾਂ, ਢੇਰ ਸਾਰੀਆਂ ਗੱਲਾਂ ਬਾਤਾਂ ਦੇ ਨਾਲ ਤੁਹਾਨੂੰ ਵੀਡੀਓ ਦਿਖਾਉਣੇ ਆ। ਆਓ ਪਹਿਲਾਂ ਸ਼ੁਰੂਆਤ ਕਰਦੇ ਹੋਏ ਆਪਾਂ ਮੁਲਾਕਾਤ ਕਰੀਏ ਬਾਈ ਦੇ ਨਾਲ, ਫੇਰ ਆਪਾਂ ਅਗਲੀ ਕਾਰਵਾਈ ਕਰਦੇ ਹੋਏ ਮਿਲਦੇ ਹਾਂ ਬਾਈ ਨੂੰ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ। ਠੀਕ ਹੈ, ਵਧੀਆ।
ਸਿਹਤਾਂ ਘਰ ਪਰਿਵਾਰ?
ਠੀਕ।
ਪਹਿਲਾਂ ਤਾਂ ਸੁਖਮੰਦਰ ਬਾਈ ਪਹਿਲਾਂ ਵਾਲਾ ਮਾਲ ਸੇਲ ਹੋ ਗਿਆ ਜੀ?
ਦੋ ਮੱਝਾਂ ਰੋਕੀਆਂ ਸੀ, ਉਹ ਬਸ ਹੈਗੀਆਂ, ਬਾਕੀ ਸੇਲ ਹੋ ਗਿਆ ਸਾਰਾ।
ਜੀ ਠੀਕ ਆ ਜੀ। ਤੇ ਮੈਂ ਸੁਣਿਆ ਵੀ ਅੱਜ ਇਹਨਾਂ ਨਗਾਂ ਦੇ ਵਿੱਚੋਂ ਵੀ ਚਾਰ ਪੰਜ ਨਗ ਭੇਜਤੇ ਆ,
ਅੱਜ ਗਏ ਆ ਤਿੰਨ।
ਤਿੰਨ ਨਗ ਚਲੇ ਗਏ।
ਹਾਂ, ਸੁਬਾਹ ਦਾ ਉੱਠ ਕੇ
ਠੀਕ ਆ ਜੀ। ਵੱਡੀ ਮੈਂ ਸੀ ਜਿਹੜੀ ਪਾਈ ਤੇਈ ਕਿਲੋ ਵਾਲੀ, ਚੌਵੀ ਕਿਲੋ ਵਾਲੀ ਆਪਾਂ ਵਿਖਾਈ ਸੀ ਬਾਈ, ਉਹ ਫਿਰ ਵੇਖੀ ਸੀ
ਉਹ ਲੈ ਗਏ ਸੀ ਉਦੋਂ ਹੀ।
ਉਦੋਂ ਹੀ
ਉਦੋਂ ਇਉਂ ਸੀ ਵੀ ਸ਼ਾਮ ਨੂੰ ਚੋਈ ਉਹਨਾਂ ਨੇ ਇੱਥੇ ਦਸ ਕਿਲੋ ਦੁੱਧ ਦੇਤਾ ਉਹਨੇ ਆ ਕੇ ਹੰਬੀ ਨੇ ਵੀ।
ਜੀ। ਠੀਕ ਹੈ ਜੀ।
ਮੈਂ ਬਹੁਤ ਕਿਹਾ ਸੀ, ਮੈਂ ਕਿਹਾ ਸੁਬਾਹ ਚੋ ਲਓ ਤੁਸੀਂ, ਉਹਨਾਂ ਨੇ ਚੋਈ ਨਹੀਂ, ਪਰ ਉਹਨਾਂ ਨੇ ਸੁਬਾਹ ਫੋਨ ਲਾਤਾ, ਉਹਦੇ ਸਾਢੇ ਦਸ ਕਿਲੋ ਸੁਬਾਹ ਹੋ ਗਿਆ।
ਜੀ ਠੀਕ ਹੈ ਜੀ।
ਠੀਕ ਹੈ, ਉਹਨੇ ਅਠਾਈ ਕਹਿ ਕੇ ਦਿੱਤੀ, ਆਪਾਂ ਅਠਾਈ ਦੁੱਧ ਦਿਓ ਤੇ ਨਹੀਂ ਉਹਨੂੰ ਕਿ ਇੱਥੇ ਬੰਦੀ ਬਸ।
ਹਾਂ ਠੀਕ ਹੈ ਬਾਈ। ਤੇ ਉਹ ਫਿਰ ਮੰਨ ਲਾ ਇੱਥੋਂ ਦੇ ਲੈ ਕੇ ਜਾਂ ਕਿਤੇ ਦੂਰ ਚਲੀ ਗਈ,
ਨਹੀਂ, ਉਹ ਨੇੜੇ ਆਪਣਾ ਬੰਦਾ ਤਲਕ ਵਾਲੇ ਲੱਗਿਆ ਹੁੰਦਾ ਇੱਥੇ।
ਵੀ ਜਾਣ ਪਹਿਚਾਣ ਵਾਲਾ ਹੀ ਲੈ ਗਿਆ।
ਹਾਂਜੀ।
ਠੀਕ ਹੈ ਬਾਈ। ਤੇ ਬਾਈ ਸੁਖਮੰਦਰ, ਫੌਜੀ ਫੌਜੀ ਤਾਂ ਤੈਨੂੰ ਕਹਿ ਦਿੰਦੇ ਆ ਹਨਾ, ਪੱਗ ਵੀ ਤੂੰ ਬੰਨ ਲੈਂਦਾ ਫੌਜੀਆਂ ਵਾਲੀ ਹੈ, ਪਰ ਵਰਦੀ ਤੇਰੀ ਫਿਰ ਯਾਰ
ਹੂੰ ਵਰਦੀ ਵੀ ਪੈ ਚੁੱਕੀ ਵੈਸੇ ਤਾਂ ਵਰਦੀ ਤੇ।
ਇਹ ਇਹ ਪਹਿਲਾਂ ਇਹ ਕਹਿ ਸਕਦੇ ਆ ਆਪਾਂ ਵੀ ਆਰਮੀ ਦਾ ਆਪਾਂ ਨਹੀਂ ਕਹਿ ਸਕਦੇ, ਪਰ ਆਪਾਂ ਇਹ ਪਸ਼ੂਆਂ ਦਾ ਫੌਜੀ ਕਹਿ ਸਕਦੇ।
ਇਹ ਇਹ ਜਿਹੜੀ ਇਹ ਫੌਜੀ ਹੈ, ਇਹਦੀ ਵਰਦੀ ਨਹੀਂ ਨਾ ਆਈ ਇਹਨੂੰ।
ਇਹ ਨਹੀਂ ਵਰਦੀ ਨਹੀਂ, ਇਹ ਲਾਂਚ ਕਰਨ ਵਾਲੀ ਆ ਹਜੇ ਹਨਾ।
ਹਾਂ ਹਾਂ,
ਠੀਕ ਆ। ਤੇ ਬਾਈ ਫਿਰ ਅੱਜ ਕਿੰਨੇ ਜਾਨਵਰ ਦਰਸ਼ਕਾਂ ਦੀ ਕਚਹਿਰੀ 'ਚ ਹੈ?
ਅੱਜ ਅੱਠ ਹੈ, ਅੱਠ ਹੈ।
ਅੱਠ ਜਾਨਵਰ ਕਰਾਂਗੇ ਆਪਾਂ ਅੱਜ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ।
ਹੂੰ
ਅੱਜ ਜਿਹੜੇ ਆਪਾਂ ਅੱਠ ਜਾਨਵਰ ਕਰਨੇ ਆ ਬਾਈ, ਸੂਏ ਸਵਾਏ ਹੋਣਗੇ
ਇੱਕ ਹੈ ਸੂਣ ਵਾਲੀ।
ਇੱਕ ਸੂਣ ਵਾਲੀ ਆ, ਬਾਕੀ ਸੱਤ ਸੂਏ ਸਵਾ।
ਹਾਂ, ਇੱਕ ਰਾਤ ਸੂਈ ਉਹ।
ਠੀਕ ਹੈ ਜੀ।
ਹੂੰ
ਸ਼ੁਰੂਆਤ ਕਰਨ ਲੱਗੇ ਆਪਾਂ ਆ ਮੈਂ ਤੋਂ, ਹਨਾ।
ਠੀਕ ਹੈ।
ਇਹ ਹੁਣ ਨੀਲੀ ਰਾਵੀ ਮੈਂ ਦੇ ਵਿੱਚ ਆਉਂਦੀ ਆ ਬਾਈ।
ਨੀਲੀ ਨੀਲੀ ਅੱਖਾਂ ਵੀ ਹੈ, ਸਾਰਾ ਕੁਝ ਨੀਲੀ ਚ ਹੈ।
ਠੀਕ ਹੈ, ਠੀਕ ਹੈ। ਇਹ ਕਿੰਨਵਾਂ ਸੂਆ ਬਾਈ ਝੋਟੀ?
ਛਿੱਗੀ ਹੈ, ਦੂਜੀ ਹੈ,
ਅੱਛਾ, ਦੂਜੇ ਸੂਏ ਛੇ ਦੰਦ ਆ।
ਛੇ ਦੰਦੀ ਹੈ।
ਕਮਾਲ ਦੇ ਕੱਦ ਦੀ ਬਾਡੀ ਹਨਾ ਬਾਈ। ਹੂੰ ਹੂੰ ਕੱਟਾ ਦੇਗੀ ਕਿ ਕੱਟੀ ਬਾਈ?
ਹਾਂ, ਬਹੁਤ ਹੈ। ਕੱਟੀ ਹੈ।
ਠੀਕ ਹੈ, ਕੱਟੀ ਆ ਹੈ।
ਹਾਂਜੀ।
ਠੀਕ ਹੈ ਬਾਈ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਹੋ ਗਏ ਪੰਜ ਛੇ ਦਿਨ, ਸੱਤ ਕੁ ਦਿਨ ਹੋ ਗਏ।
ਪੰਜ ਛੇ ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਤਿਆਰ ਹੋਊਗਾ ਬਾਈ ਹੁਣ?
ਸੋਲਾਂ ਕਿਲੋ ਚੋਇਆ ਵਾ ਹੁਣ।
ਸੋਲਾਂ ਕਿਲੋ ਚੋਇਆ ਹੋਇਆ ਹੁਣ।
ਹਾਂ,
ਤੇ ਇਹ ਆਈਆਂ ਕਿੱਦਣ ਆਪਣੇ ਕੋਲੇ ਜੀ?
ਇਹ ਰਾਤ ਹੀ ਆਈ ਹੈ।
ਇਹ ਰਾਤ ਹੀ ਆਈ ਆ।
ਹਾਂਜੀ।
ਲੇਵੇ ਭਾਂਡੇ ਨੂੰ ਖੂਰੀ ਖੱਲੀ ਡੁੱਲੀ ਹਨਾ। ਕਿੰਨੇ ਦੁੱਧ ਦਾ ਰਿਕਾਰਡ ਆਂਦਾ ਬਾਈ?
ਦੁੱਧ ਇਹਦਾ ਚੌਵੀ ਪੱਚੀ।
ਠੀਕ ਆ।
ਇਹ ਦੇਖੋ ਪਤਾ ਕੀ ਹੈ, ਮੈਂ ਨਾ ਵੀ ਇੱਕ ਅੱਧੀ ਮੇਰੇ ਕੋਲ ਖੜੀ ਰਹਿਣ ਦੇਣ ਵੀ ਅਗਲਾ ਕਹਿੰਦਾ ਖਣੀ ਊਂ ਹੀ ਕਹੀ ਜਾਂਦਾ।
ਹੂੰ ਹੂੰ
ਮੈਂ ਚੋਣ ਤਾਂ ਸਹੀ
ਹੂੰ ਹੂੰ
ਬੰਦਾ ਅਸਲੀ ਅਸਲੀ ਜਿਹੜਾ ਦੁੱਧ ਹੈ ਨਾ, ਮੈਂ ਇੱਥੇ ਹਰ ਵਾਰੀ ਕਹਿ ਦਿੰਦਾ ਕੋਈ ਚੋਂਦਾ ਨਹੀਂ, ਚਲੋ ਭਰੋਸਾ ਕਰਦੇ ਆ, ਧੰਨਵਾਦ ਹੈ ਨਾ।
ਉਹ ਚੋਏ ਦਾ। ਹੂੰ ਹੂੰ
ਪਰ ਅਸਲੀ ਦੁੱਧ ਹੁੰਦਾ ਇੱਥੇ ਲਾਈਵ ਚਵਾ ਕੇ ਪਸ਼ੂ ਵਿੱਚ ਨਾ ਸਵਾਦ ਆਉਂਦਾ ਫੇਰ।
ਜੀ, ਮਤਲਬ ਦਰਸ਼ਕ ਲੋਕਾਂ ਦੀਆਂ ਨਿਗਾਹ ਦੇ ਵਿੱਚ ਵੀਰੇ।
ਹਾਂ, ਹੁਣ ਉਹ ਮੈਂ ਮੈਂ ਉਹ ਮੈਂ ਮੈਂ ਪੂਰਾ ਮੇਰਾ ਮਨ ਸੀਗਾ ਵੀ ਉਹ ਆਪਾਂ ਪੂਰੀ ਚੁਆਈ ਕਰਾ ਕੇ, ਹੁਣ ਚੁਆਈ ਉਹ ਅੱਠਾਂ ਦਸਾਂ ਦਿਨਾਂ ਦੀ ਸੂਈ ਸੀ, ਵੀਹ ਦਿਨ ਉਹ ਕਿੱਥੇ ਖੜਦੀ ਸੀਗੀ, ਉਹ ਵੀ ਖੜਨੀ ਦੇਣੀ ਕਿਸੇ ਨੇ।
ਹਾਂ, ਕਹਿਣ ਵਾਲਾ ਤਾਂ ਬਈ ਮੈਨੂੰ ਨਹੀਂ ਪਤਾ ਤੁਹਾਨੂੰ ਹਨਾ। ਹੂੰ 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 ਨਹੀਂ ਖੜਨ ਨਹੀਂ ਇਹਨੇ ਦੁੱਧ ਵਾਲੀ ਮੈਂ, ਨਾਲੇ ਅਗਲਾ ਹਨਾ ਹਾਜ਼ਰ ਕੰਡੇ ਤੇ ਚੜਾਉਣ ਵਾਲਾ ਦੁੱਧ।
ਹਾਂ, ਪਰ ਦੇਖੋ ਆਪਾਂ ਉਹਨਾਂ ਨੂੰ ਵੀ ਕਹਿਤਾ ਸੀਗਾ ਫਿਰ ਵੀ ਅਠਾਈ ਤੋਂ ਘੱਟ ਜੇ।
ਹੂੰ
ਹੁਣ ਤਾਂ ਮੌਸਮ ਹੀ ਬਹੁਤ ਚੰਗਾ ਆ ਗਿਆ, ਹੁਣ ਤਾਂ
ਹੂੰ ਹੂੰ ਤੇ ਬਾਈ ਫਿਰ ਅੱਜ ਪਹਿਲਣਾ ਝੋਟੀਆਂ ਕਿੰਨੀਆਂ ਵਾ?
ਦੋ।
ਦੋ ਅੱਜ ਪਹਿਲਣਾ, ਤੇ ਬਾਕੀ ਦੂਜੇ ਤੀਜੇ ਤੀਜੇ ਸੂਏ ਵਾਲੀਆਂ।
ਹਾਂ, ਬਾਕੀ ਆ ਵੀ ਦੂਜੇ ਹੈ, ਤੇ ਜਿਹੜੀ ਪਰਲੀ ਕੰਨੀ ਤੇ ਖੜੀ ਉਹ ਵੀ ਦੂਜੇ ਆ, ਜਿਹੜੀ ਔਰਲੀ ਇਹ ਵੀ ਤੀਜੇ ਹੈ, ਨਾਲ ਦੀ ਵੀ ਤੀਜੇ ਹੈ।
ਠੀਕ ਆ ਜੀ, ਠੀਕ ਆ ਬਾਈ।
ਹਾਂ
ਬਾਈ ਜਿਹੜੀ ਇਹ ਝੋਟੀ ਆ, ਬੱਲੀ ਝੋਟੀ ਜਿਹੜੀ ਹਨਾ, ਜਿਹਦੇ ਮਗਰ ਕੱਟੀ ਆ ਕਿ ਕੱਟਾ ਕੱਟੀ ਆ, ਤੇ ਇਹ ਹੁਣ ਮੰਨ ਲਾ ਵੀ ਜੇ ਆ ਬੰਦਾ ਆਮ ਸੇਵਾ ਦਰਮਿਆਨੀ ਸੇਵਾ ਤੇ ਇਹਨੂੰ ਚੋਣਾ ਚਾਹੂਗਾ, ਕਿੰਨਾ ਦੁੱਧ ਦੇ ਦੂਗੀ?
ਹਾਂ ਹਾਂਜੀ, ਕੱਟੀ ਹੈ, ਕੱਟੀ ਵੀਹ ਕਿਲੋ ਤਾਂ ਦੇਊ ਦੇਊ।
ਵੀਹ ਕਿਲੋ ਦੇ ਦੂਗੀ।
ਹਾਂ,
ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਜਾਇਜ਼, ਫੋਨ ਤੇ ਹੋ
ਕਿੰਨਾ ਜੀ? ਫੋਨ ਤੇ ਹੋ ਜਾਊਗਾ। ਠੀਕ ਆ ਬਾਈ ਜੀ। ਤੇ ਇਹ ਤੋਰਨੀ ਆਪਾਂ ਜੀ?
ਖੋਲ ਦੋ, ਖੋਲ ਦੇਵਾਂ।
ਹਾਂ, ਤੋਰ ਦਿਓ ਇਹਨੂੰ। ਲੈ ਮਿੱਤਰੋ, ਵੱਡੀ ਝੋਟੀ ਆ ਕੱਦ ਕਾਠੀ ਵਾਲੀ, ਤੇ ਮੈਂ ਤੁਹਾਨੂੰ ਤੋਰ ਕੇ ਜ਼ਰੂਰ ਵਿਖਾ ਦਿਆਂ। ਇੱਕ ਦੋ ਨਾਗੀ ਵਿਖਾਊਂਗਾ ਤੋਰ ਕੇ, ਬਾਕੀ ਦਾ ਤੁਸੀਂ ਆਪ ਲੈਣੇ ਆ ਬਾਈ, ਤੇ ਆਪ ਆ ਕੇ ਤੋਰ ਕੇ ਵੇਖ ਲਿਓ, ਕਿਉਂਕਿ ਗੱਲਬਾਤ ਇਹ ਆ ਵੀ ਫੋਨ ਦੇ ਉੱਤੇ ਤੋਰਿਆ ਪਸ਼ੂ ਕਈ ਵਾਰੀ ਵੱਡਾ ਦਿਸ ਜਾਂਦਾ ਹੁੰਦਾ ਜਾਂ ਛੋਟਾ ਦਿਸ ਜਾਂਦਾ ਹੁੰਦਾ। ਖੁਰਲੀ ਤੇ ਖੜੇ ਤੁਸੀਂ ਆਈਡੀਆ ਲਾ ਲਿਆ ਜੇ, ਬਾਕੀ ਤੁਸੀਂ ਭਰਾਵੋ ਆਪ ਆ ਕੇ ਤੋਰ ਕੇ ਵੇਖਿਓ, ਤੁਹਾਨੂੰ ਤੁਹਾਡੀਆਂ ਅੱਖਾਂ ਨੇ ਦੱਸਣਾ ਵਾ ਕੀ ਚੀਜ਼ ਆ, ਕਿਉਂਕਿ ਫੋਨ ਨੇ ਤਾਂ ਇੱਕ ਟ੍ਰੇਲਰ ਵਿਖਾਉਣਾ ਹੁੰਦਾ, ਪਿਕਚਰ ਤੁਸੀਂ ਆਪ ਵੇਖਣੀ ਪਸੰਦ ਕਰਿਆ ਕਰੋ।
ਕੱਦ ਬਾਡੀ ਵਾਲੀ ਮੈਂ ਡਰਦੀ ਆ ਹਨਾ ਹੈ।
ਨਹੀਂ, ਬੱਚੇ ਬੱਚੇ ਤੋਂ ਨਹੀਂ ਜਾਂਦੀ, ਚੱਲ ਛੱਡ ਪਰੇ।
ਚਲੋ ਰਹਿਣ ਦੋ ਫਿਰ। ਤੇ ਇਹਦਾ ਲੇਵਾ ਵਿਖਾ ਦੇ ਇੱਕ ਵਾਰੀ ਪੁੱਤ। ਮੰਨ ਲਓ ਤੁਸੀਂ ਕਰਮਾਂ ਵਾਲੀ ਦਾ ਹਜੇ ਜਿਹੜੇ ਤੁਸੀਂ ਦੇਖ ਸਕਦੇ ਅੰਗਾ ਪੈਰਾਂ ਦੀ ਮੈਂ ਕਰਮਾਂ ਵਾਲੀ ਖੁੱਲੇ ਡੁੱਲੇ ਹਵਾਨੇ ਦੀ ਸੋਲਾਂ ਕਿਲੋ ਦੁੱਧ ਚੋ ਕੇ ਆਈ ਹੋਈ ਆ।
ਇਹ ਹੁਣ
ਏਰੀਏ ਕਿਹੜੀਆਂ ਕਿਹੜੇ ਦੀਆਂ ਬਾਈ ਮਈਆਂ ਸਾਰੀਆਂ?
ਇਹ ਕਿਰਸਾਣੇ ਦੀਆਂ, ਕਿਰਸਾਣਾ
ਹਾਂਜੀ, ਇਹ ਕਿੱਥੇ ਕੋ ਰਹਿ ਗਿਆ ਬਾਈ?
ਇਹ ਰਾਜਸਥਾਨ ਤੋਂ ਅੱਗੇ ਹੈ, ਡੇਢ ਸੌ ਕਿਲੋਮੀਟਰ ਮੇਰਾ ਖਿਆਲ ਆ
ਇੰਨੀ ਵਾਟ ਬਹੁਤ ਮਿਹਨਤ ਕਰ ਰਿਹਾ ਯਾਰ।
ਬਈ। ਫਿਰ ਬਰੀਡ ਵੀ ਬਣੀ ਜਾਂਦੀ ਹੈ ਨਾ।
ਹੂੰ ਇੱਕ ਗੱਲ ਆ ਯਾਰ, ਇੰਨੀ ਮਿਹਨਤ ਕਿਵੇਂ ਕਰ ਲੈਣਾ ਬਾਈ?
ਸ਼ੌਂਕ ਹੈ, ਪੈਸੇ ਦਾ ਸ਼ੌਂਕ ਨਹੀਂ, ਇਹਨਾਂ ਦਾ ਸ਼ੌਂਕ ਹੈ।
ਹੂੰ ਹੂੰ ਮੰਨ ਲਾ ਜਿਵੇਂ ਬਾਈ ਮੰਨ ਲਾ ਤੂੰ ਹੁਣ ਇੰਨਾ ਟਾਈਮ ਤੇਰੇ ਕੋਲੇ, ਮੰਨ ਲਾ ਤੂੰ ਅੱਜ ਦੂਜਾ ਤੀਜਾ ਦਿਨ ਆ, ਹੁਣ ਮਈਆਂ ਫੇਰ ਇਕੱਠੀਆਂ ਕਰਤੀਆਂ, ਇੰਨਾ ਟਾਈਮ ਕੱਢਦਾ ਕਿਵੇਂ ਆ ਯਾਰ?
ਤੈਨੂੰ ਦੱਸਿਆ ਮੈਂ ਕਿਹਾ ਵੀ ਘੰਟੇ ਚਾਰ ਪੰਜ ਹੀ ਸੋਇਆ ਜਾਂਦਾ।
ਹੂੰ
ਬਾਰਾਂ ਬਾਰਾਂ ਵਜੇ ਤੱਕ ਅਜੇ ਵੀ ਫੋਨ ਨਾਲੇ ਆਪਾਂ ਕਹਿਤਾ ਸੀ ਵੀ ਅੱਠ ਤੋਂ ਬਾਅਦ ਨਹੀਂ, ਪਰ ਬਾਰਾਂ ਵਜੇ ਤੱਕ ਅਜੇ ਵੀ ਫੋਨ ਆਉਂਦਾ, ਕੋਈ ਗੱਲ ਨਹੀਂ।
ਹੂੰ ਹੂੰ ਯਾਰ ਫਿਰ ਤੇਰਾ ਸਰੀਰ ਥੱਕਦਾ ਥੁੱਕਦਾ ਨਹੀਂ ਬਾਈ ਇਹ?
ਥੱਕਦਾ ਤਾਂ ਹੈਗਾ, ਫਿਰ ਹੁਣ ਕੀ ਕਰੀਏ, ਫਿਰ ਮਜਬੂਰੀਆਂ ਕਰਨਾ ਪੈਂਦਾ
ਹੂੰ ਹੂੰ ਨਹੀਂ ਮੰਨ ਲਾ ਜਿਵੇਂ ਮੰਨ ਲਾ ਜੱਬ ਜੇ ਸਰੀਰ ਬੰਦਾ ਇੰਨੀ ਵਾਟ ਵੂਟ ਕੱਢ ਕੇ ਆਇਆ ਤਾਂ ਯਾਰ ਉੱਠਿਆ ਨਹੀਂ ਜਾਂਦਾ ਅਗਲੇ ਦਿਨ ਬਾਈ। ਲਾ ਕੇ ਦਾ ਬੰਦਾ ਮੰਡੀ ਇੱਕ ਦਿਨ ਜੱਬ ਜਾਂਦਾ
ਹੈ ਤਾਂ ਸਹੀ, ਪਰ ਪਹਿਲਾਂ ਤੋਂ ਹੀ ਤੁਰੇ ਫਿਰੇ ਕਰਕੇ ਤੇ ਕੋਈ ਬੜਾ ਅਸਰ ਪੈਂਦਾ ਨਹੀਂ।
ਜਾਨਾ ਫਿਰ ਗੱਡੀ ਤੇ ਹੀ ਹੋਣਾ।
ਗੱਡੀ ਤੇ ਗੱਡੀ
ਹਾਂ ਤਾਂ ਹੀ ਨਾ ਮੋਟਰਸਾਈਕਲ ਸੋ ਜਾਂ ਬੱਸ ਬੂਸ ਤੇ।
ਨਹੀਂ ਨਹੀਂ ਮੋਟਰਸਾਈਕਲ ਤੇ ਨਹੀਂ।
ਹਾਂ
ਆਪਣੀ ਜਿੰਨੀ ਆ ਮੱਝਾਂ ਖੜੀਆਂ ਸਾਰੀਆਂ ਦੀ ਅਗਲੇ ਦੇ ਘਰ ਦੀ ਇੱਥੋਂ ਦਾ ਤਾਂ ਵੀਡੀਓ ਹਰ ਦੀ ਹੈ ਮੇਰੇ ਕੋਲੇ, ਤੇ ਹਰ ਮੈਂ ਤੇ ਕੰਡਾ ਲਾ ਕੇ ਆਇਆ ਵਾ।
ਹੂੰ ਹੂੰ ਹੂੰ
ਮੈਂ ਤਾਂ ਕਹਿੰਦਾ ਨਾ ਆਹ ਮੈਂ ਤਾਂ ਚੌਦਾਂ ਕਿਲੋ ਦੁੱਧ ਚੋ ਕੇ ਆਇਆ ਝੋਟੀ ਪਹਿਲਾਂ ਦਾ, ਪਹਿਲਾਂ ਝੋਟੀ ਚੋਗੀ ਹੈ।
ਇਹ ਕਿੰਨਵਾਂ ਸੂਆ ਬਾਈ? ਅੱਛਾ ਪਹਿਲਾਂ ਨਾ ਇਹ ਠੀਕ।
ਚ ਸੁਰਤ ਰੱਖ ਲਾ ਮਾੜੀ
ਇਹ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਹੈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਠ ਦਿਨ ਹੋਏ ਆ। ਵੇਖੋ
ਹੂੰ ਲੇਵੇ ਲੂਵੇ ਲੋ ਝੋਟੀ ਇਹ ਵੀ ਖਰੀ ਆ ਹਨਾ ਬਾਈ। ਇਹਨੂੰ ਖੋਲ ਦੇ ਯਾਰ।
ਇਹ ਤਾਂ ਇਹ ਨਾ ਝੋਟੀ ਜਿਹੜਾ ਮਰਜ਼ੀ ਲੈ ਜੇ, ਨੇੜੇ ਤੇੜੇ ਦਾ ਸੋਲਾਂ ਕਿਲੋ ਦੀ ਗਾਰੰਟੀ ਹੈ।
ਹੂੰ ਹੂੰ
ਸਤਾਰਾਂ ਤਾਂ ਕਰੂਗੀ ਤੇ ਪੰਦਰਾਂ ਨਹੀਂ ਕਰਦੀ।
ਪੰਦਰਾਂ ਨਹੀਂ ਹੁਣ ਚੌਦਾਂ ਕਿਲੋ ਤਿਆਰ ਆ ਜੀ।
ਚੋ ਐ ਕੰਡਾ ਲਾ ਕੇ ਲੈ ਚੌਦਾਂ ਤੇ।
ਓਕੇ। ਇੱਕ ਗੱਲ ਆ ਬਾਈ, ਜਿਹੜੇ ਏਰੀਏ ਤੋਂ ਤੂੰ ਮਈਆਂ ਲੈ ਕੇ ਆਉਣਾ, ਏਰੀਆ ਮਈਆਂ ਦੁੱਧੋਂ ਬਹੁਤ ਖਰੀਆਂ ਹਨਾ।
ਹਾਂ ਨਹੀਂ, ਦੁੱਧੋਂ ਬਹੁਤ ਖਰੀਆਂ।
ਹੂੰ ਇਹ ਫਿਰ ਜਾਣ ਬਾਈ ਹੋਣ ਹੀ ਲੱਗਾ, ਪਹਿਲਾਂ ਤਾਂ ਇੱਧਰੋਂ ਲੋਕਲ ਹੀ ਲੈਂਦਾ ਸੀ ਹਨਾ।
ਨਹੀਂ, ਮੈਨੂੰ ਨਾ ਦੁੱਧ ਲੱਗਾ, ਮੈਨੂੰ ਮੇਨ ਗੱਲ ਦੁੱਧ ਦੀ ਹੈ,
ਹੂੰ ਹੂੰ ਵੀ ਲਾਂਭਾ ਨਹੀਂ ਆਉਂਦਾ ਹਨਾ।
ਲਾਂਭਾ ਨਹੀਂ ਆਉਂਦਾ।
ਹੂੰ ਵਾਕਿਆ ਯਾਰ ਹਨਾ, ਕਿਆ ਬਾਤ ਆ ਯਾਰ। ਲਿਆ ਬਾਈ। ਇੱਕ ਗੱਲ ਹੈ ਕਿ ਬਾਈ ਅਗਲੇ ਤੋਂ ਦਸ ਹਜ਼ਾਰ ਵੱਧ ਲਿਆ ਚੰਗਾ, ਪਰ ਖੋਟੀ ਨਾ ਦੋ ਯਾਰ ਹਨਾ।
ਬਿਲਕੁਲ ਬਿਲਕੁਲ
ਹਾਂ ਇਹ ਤਾਂ ਗੱਲ ਮੈਂ ਵੀ ਆ, ਪਤਾ ਨਹੀਂ ਯਾਰ ਕਿਵੇਂ ਕੋਈ ਪਸ਼ੂ ਲੈਂਦਾ ਯਾਰ, ਕਿੰਨੇ ਪਾਪੜ ਵੇਲਦਾ ਹਨਾ।
ਬਿਲਕੁਲ ਸਹੀ ਗੱਲ ਹੈ
ਹੂੰ ਬਹੁਤ ਔਖਾ ਬਾਈ ਮੈਂ ਲੈਣੀ ਅੱਜ ਕੱਲ੍ਹ ਦੀ ਵਿੱਚ, ਆਹ ਰੁੱਤ ਦੇ ਵਿੱਚ, ਆਹ ਮਹਿੰਗਾਈ ਦੇ ਦੌਰ ਦੇ ਵਿੱਚ।
ਬਹੁਤ।
ਹੂੰ ਹੂੰ ਤੇ ਇਹ ਕਿੰਨੇ ਦੀ ਦੇ ਦਈਏ ਬਾਈ?
ਇਹਦਾ ਇੱਕ ਲੱਖ ਤੀਹ ਹਜ਼ਾਰ
ਇੱਕ ਲੱਖ ਤੀਹ ਹਜ਼ਾਰ ਦੀ ਮਾਨਤਾ ਨੇ ਇਹਦੇ ਵਿੱਚੋਂ।
ਪੂਰਾ ਖੁੱਲਾ।
ਠੀਕ ਆ ਬਾਈ। ਤੇ ਤਿੰਨ ਨੰਬਰ ਤੇ ਮੈਂ ਜਿਹੜੀ ਬਾਈ
ਆਹ ਇਹ ਵੀ ਪਹਿਲੇ ਸੂਏ ਹੈ।
ਹਾਂਜੀ, ਅੱਛਾ, ਇਹ ਵੀ ਪਹਿਲਣੀ ਆ।
ਹਾਂ, ਇਹਦਾ ਤੇਰਾਂ ਚੌਦਾਂ ਕਿਲੋ ਆ, ਇਹ ਦਸ ਬਾਰਾਂ ਦਿਨ ਦੀ ਸੂਈ ਹੈ, ਬਾਰਾਂ ਤੇਰਾਂ।
ਠੀਕ ਆ ਬਾਈ, ਮਗਰ ਇਹਦੇ ਕੱਟੜਾ ਆ ਗਿਆ ਕਟੜੀ?
ਇਹਦੇ ਮਗਰ ਕੱਟਾ ਹੈ,
ਠੀਕ ਆ ਬਾਈ। ਤੇ ਹੁਣ ਚਵਾਈ ਦੇ ਵਿੱਚ ਦੁੱਧ ਹਾਜ਼ਰ ਕਿੰਨਾ ਲਾਇਆ ਕੰਡਾ ਇਹਦਾ?
ਕੰਡਾ ਲੱਗਾ ਤੇਰਾਂ ਦਾ।
ਤੇਰਾਂ ਦਾ।
ਹੂੰ
ਠੀਕ ਆ ਬਾਈ। ਕਿੰਨੇ ਦਿਨ ਹੋ ਗਏ ਇਹਨੂੰ ਬੱਚਾ ਦਿੱਤੇ ਨੂੰ?
ਇਹਨੂੰ ਬਾਰਾਂ ਤੇਰਾਂ ਦਿਨ ਹੋ ਗਏ।
ਬਾਰਾਂ ਤੇਰਾਂ ਦਿਨ ਹੋ ਗਏ ਬੱਚਾ ਦਿੱਤੇ ਨੂੰ।
ਹਾਂ,
ਇਹ ਕਿੰਨੇ ਦੀ ਆਪਾਂ ਟੈਂਪੂ ਤੇ ਚੜਾ ਦਈਏ ਬਾਈ?
ਇਹ ਟੈਂਪੂ ਤੇ ਚੜਾ ਦਗੇ ਆਪਾਂ ਇੱਕ ਵੀਹ ਦੀ।
ਇੱਕ ਵੀਹ ਦੀ।
ਹੂੰ
ਤੇ ਲਾਡ ਪਿਆਰ ਉਹਦੇ ਵਿੱਚੋਂ
ਬਹੁਤ ਲਾੜ ਤਾਂ ਹੁਣ ਹੋ ਹੀ ਜਾਣਾ, ਲਾੜ ਪਿਆਰ ਵੀ, ਲਾੜ ਵੀ, ਸਾਰਾ ਕੁਝ ਹੋਣਾ।
ਪਿਆਰ ਤਾਂ ਕਰੇਂਗੇ ਜੀ। ਠੀਕ ਆ ਬਾਈ, ਇਹ ਹੋ ਗਈ ਬਾਈ ਤਿੰਨ ਨੰਬਰ ਤੇ ਹਨਾ। ਤੇ ਬਈ ਯਾਰ ਇਹਨੂੰ ਰਹਿਣ ਦੇ ਖੋਲਣ ਨੂੰ, ਚਾਰ ਨੰਬਰ ਵਾਲੀ ਮੈਂ ਖੋਲਾਂਗੇ ਆਪਾਂ। ਉਹ ਚਾਰ ਨੰਬਰ ਵਾਲੀ ਮੈਂ ਬਾਰੇ ਦੱਸੀ ਬਾਈ।
ਉਹ ਸੂਈ ਹੈ ਕੱਲ ਪਰਸੋਂ ਰਾਤ ਨੂੰ, ਪੰਦਰਾਂ ਕਿਲੋ ਦੀ ਗਰੰਟੀ ਨਾਲ ਦੇ ਦੂੰਗਾ।
ਠੀਕ ਆ ਬਾਈ, ਠੀਕ ਆ ਬਾਈ,
ਜਿਹੜਾ ਬੰਦਾ ਪਹਿਲਾਂ ਮੈਥੋਂ ਲਗਿਆ ਉਹ ਲੈ ਜੇ, ਜਿਹੜਾ ਨਵਾਂ ਲੱਗਿਆ ਉਹ ਡਰੂਗਾ, ਹਨਾ।
ਠੀਕ ਆ ਬਾਈ। ਹੂੰ ਇਹ ਬਾਈ ਕਿੰਨੇ ਦਿਨ
ਪੰਦਰਾਂ ਕਿਲੋ ਤਾਂ ਉਹਨੇ ਦੁੱਧ ਦੇਣਾ ਹੀ ਹੈ, ਉਹ ਤੋਂ ਵੱਧ ਦੇ ਦੇ ਤਾਂ ਮੈਂ ਕਹਿ ਨਹੀਂ ਸਕਦਾ।
ਲੇਵੇ ਵਾਲਾ ਬਰੀ ਆ ਖਰੀ ਕੱਟੀ ਯਾਰ ਹਨਾ।
ਹਾਂ, ਲੇਵਾ
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਪਰਸੋਂ ਹੀ ਸੂਈ ਹੈ।
ਪਰਸੋਂ ਹੀ ਸੂਈ ਆ।
ਹਾਂ,
ਤੇ ਚਵਾਈ ਚਵਾਈ ਦੀ ਕਿਵੇਂ ਆ ਬਾਈ?
ਜਮਾ ਓਕੇ ਹੈ, ਪਸ਼ੂ ਸਾਰੇ ਹੀ ਓਕੇ ਹੈ ਚੁਆਈ ਦੇ।
ਓਕੇ ਆ ਹੈ। ਠੀਕ ਆ ਬਾਈ।
ਹੂੰ
ਤੇ ਇਹ ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ?
ਇਹ ਇੱਕ ਵੀਹ ਦੀ ਇਹ ਦੇ ਦਿਆਂਗੇ।
ਇੱਕ ਵੀਹ ਦੀ ਦੇ ਦਿਆਂਗੇ। ਠੀਕ ਆ ਬਾਈ ਫਿਰ ਤਾਂ ਯਾਰ। ਤੇ ਜੇ ਕੋਈ ਜੋੜਾ ਲੈ ਲਵੇ ਬਾਈ?
ਉੱਥੋਂ ਤੋਂ ਲੈ ਉੱਥੋਂ ਤੋਂ ਲੈ ਕੇ ਇੱਥੋਂ ਤੱਕ ਜੇ ਕੋਈ ਨਾਲ ਹੀ ਆ ਖਰੀਦੂਗਾ, ਇਹਦਾ ਵੀ ਫਿਰ ਇੱਕ ਵੀਹ ਹੋ ਜਾਊਗਾ, ਜੇ ਉਹਨਾਂ ਦੇ ਨਾਲ ਇਹਨੂੰ ਖਰੀਦੂ।
ਹੂੰ ਹੂੰ ਮੇਲਾ ਜੇ ਇਕੱਠੀਆਂ ਖਰੀਦਦਾ ਕੋਈ
ਇਕੱਠੀਆਂ ਖਰੀਦਦਾ ਤੇ ਸਾਰਿਆਂ ਦਾ ਹੀ ਇੱਕ ਵੀਹ, ਗੱਲ ਖਤਮ।
ਤੇ ਦੁੱਧ ਦੇ ਐਵਰੇਜ ਕਿੰਨੀ ਰਹੂਗੀ?
ਦੁੱਧ ਪੰਦਰਾਂ ਤੋਂ ਕੋਈ ਵੀ ਘੱਟ ਜੇ ਮੈਂ ਜ਼ਿੰਮੇਵਾਰ ਹਾਂ, ਇਹ ਤੋਂ ਬਿਨਾਂ, ਇਹਦਾ ਵੀਹ ਤੋਂ ਬਾਹਰ।
ਓਕੇ, ਠੀਕ ਆ ਜੀ, ਠੀਕ ਆ, ਠੀਕ ਆ ਬਾਈ। ਇਹ ਤਾਂ ਫਿਰ ਵੱਡੀ ਝੋਟੀ ਹੋ ਗਈ ਨਾ।
ਹਾਂ,
ਤੇ ਇਹ ਬਾਈ ਜਿਹੜੀ ਹੁਣ ਚਾਰ ਨੰਬਰ ਤੇ ਆਪਾਂ ਵਿਖਾਉਣੇ ਪਏ ਆ, ਮੈਂ ਇਹ ਸੂਆ ਕਿੰਨਵਾਂ ਸੂਈ ਆ ਬਾਈ?
ਦੂਜਾ ਅਜੇ ਰਲੀ ਨਹੀਂ ਦਿੰਦੀ, ਇਹਨੂੰ ਤੋੜ ਦਿੰਦੇ।
ਠੀਕ ਹੈ, ਇਹਨੂੰ ਤੋੜ ਦਈਏ ਬਾਈ, ਖੋਲਿਆ ਮਾੜਾ ਜਿਹਾ ਤੋਰੀ ਬਾਈ। ਲੈ ਮਿੱਤਰੋ, ਦੰਦੋਂ ਰਲੀ ਨਹੀਂ ਗਈ ਹਜੇ, ਦੂਜਾ ਸੂਆ ਸੂਈ ਆ ਝੋਟੀ। ਲੇਵੇ ਵੱਲੋਂ ਵੇਖ ਲਓ ਤੁਸੀਂ, ਜ਼ਬਰਦਸਤ ਤਿਆਰੀ ਦੇ ਵਿੱਚ ਆ ਕਰਮਾਂ ਵਾਲੀ। ਢਾਂਚਾ ਵੀ ਚੰਗਾ, ਲੇਵਾ ਵੀ ਚੰਗਾ, ਮੰਨ ਲਓ ਤੁਸੀਂ ਵਜੂਦ ਵੀ ਬਹੁਤ ਚੰਗਾ ਝੋਟੀ ਦਾ ਯਾਰ। ਵੇਖੋ ਤੁਸੀਂ, ਖਰੀ ਖਰੀ ਆ ਜਿੰਨੀ ਹੈਗੀ ਆ, ਉੱਤੋਂ ਲੈ ਕੇ ਥੱਲੋਂ ਦੀ। ਚਲੋ ਠੀਕ ਆ, ਭਾਂਡੇ ਵਾਲੀ ਲੇਵੇ ਵਾਲੀ ਝੋਟੀ, ਦੁੱਧ ਵਾਲੇ ਪੱਖ ਝੋਟੀ ਦੇ ਵਿੱਚ ਆਪ ਹੀ ਦੀਂਦੇ ਆ ਤੁਹਾਨੂੰ। ਹੂੰ ਲਿਆ ਬਾਈ।
ਆ ਵੇ ਨਾੜੂ ਇਹਦਾ।
ਹੂੰ ਆਰਡਰ ਆਰਡਰ ਵਾਕਿਆ ਝੋਟੀ ਦਾ ਹਨਾ। ਲੈ ਯਾਰ ਦੀਪ ਵਿਖਾਉਣ ਲੱਗਾ ਤੁਹਾਨੂੰ ਲੇਵਾ ਇਹਦਾ, ਵੇਖੋ ਲੈ ਕਿਆ ਬਾਤ ਆ ਯਾਰ ਹਨਾ। ਠੀਕ ਆ ਬਾਈ। ਹੂੰ ਤੇ ਇਹ ਹੋ ਗਈ ਚਾਰ ਨੰਬਰ ਤੇ ਬਾਈ। ਇੱਕ ਪੰਜ ਨੰਬਰ ਤੇ ਮੈਂ ਜਿਹੜੀ ਬਾਈ।
ਪੰਜ ਨੰਬਰ ਤੇ ਬਾਰਾਂ ਤੇਰਾਂ ਕਿਲੋ ਦੁੱਧ
ਹੂੰ
ਤੇ ਉਹਨਾਂ ਹੀ ਮੁੱਲ ਇਹਦਾ ਨਾਲ ਹੀ।
ਤੇ ਇਹਦੇ ਥੱਲੇ ਕਿੰਨੇ ਦਿਨਾਂ ਦਾ ਸੂਆ ਜਾਂਦਾ?
ਇਹਨੂੰ ਹੋ ਗਏ ਬਾਰਾਂ ਚੌਦਾਂ ਦਿਨ। ਉਹ ਤਰ ਮਾਰੋ।
ਬਾਰਾਂ ਤੋਂ ਚੌਦਾਂ ਦਿਨ। ਠੀਕ ਆ ਬਾਈ। ਤੇ ਇਹ ਬਾਈ ਕਿੰਨੇ ਦੀ ਦੇ ਦਿਆਂਗੇ ਆਪਾਂ?
ਇੱਕੋ ਹੀ ਮੁੱਲ ਕਰਤਾ ਸਭ ਦਾ,
ਇੱਕ ਵੀਹ ਹੈ?
ਇੱਕ ਵੀ ਕੀਤਾ ਨਾ ਸਾਰਿਆਂ ਦਾ, ਇੱਕ ਵੀ ਚ ਹੀ ਚੱਲਣ ਦੇ।
ਹਾਂ, ਇੱਕ ਵੀਹ। ਠੀਕ ਆ ਬਾਈ। ਤੇ ਇਹਦੇ ਥੱਲੇ ਕਿੰਨੇ ਦਿਨਾਂ ਦਾ ਸੂਆ, ਕਿੰਨਾ ਦੁੱਧ ਦੱਸਿਆ ਸੀ?
ਕੱਟੀ ਇਹਦੇ ਮਗਰ ਹੈ ਤੇ ਬਾਰਾਂ ਤੇਰਾਂ ਦਿਨ ਸੂਈ ਨੂੰ ਹੋਏ,
ਹੂੰ, ਠੀਕ ਆ। ਦੁੱਧ ਬਾਈ? ਠੀਕ ਆ। ਲੇਵਾ ਵਿਖਾ ਦੇਣਾ ਤੁਹਾਨੂੰ।
ਦੁੱਧ ਬਾਰਾਂ ਤੇਰਾਂ ਕਿਲੋ।
ਇਹ ਵੀ ਬਾਈ ਸਾਫ ਸੁਥਰੀ ਆ ਝੋਟੀ ਯਾਰ, ਹਨਾ?
ਬਹੁਤ ਚੰਗੀ ਹੈ ਜੀ, ਬੜੀ ਚੁਆਈ ਹੈ, ਇੱਕ ਨੰਬਰ ਹੈ, ਸੀਲ ਬਹੁਤ ਹੈ,
ਹੂੰ, ਨਾੜਾ ਨੂੜਾ ਲੇਵੇ ਤੇ ਵੇਨਸ ਬਹੁਤ ਚੰਗੀ ਜਾਂਦੀ ਹੈ ਨਾ।
ਸੀਲ ਤਾਂ ਸਾਰੀਆਂ ਬਹੁਤ ਹੈ।
ਹੂੰ, ਤੇ ਬਾਈ ਫਿਰ ਇੱਕ ਗੱਬਣ ਖੜੀ ਆਪਣੇ ਕੋਲੇ।
ਆਹ ਇਹਨੇ ਸੋਲਾਂ ਕਿਲੋ ਦੁੱਧ ਦਿੱਤਾ।
ਹਾਂ, ਛੇ ਨੰਬਰ ਤੇ ਆ ਗਈ ਹੈ।
ਹਾਂ,
ਠੀਕ ਆ ਬਾਈ। ਤੇ ਇਹ ਕਿੰਨੇ ਦਿਨ ਲੈ ਜੂਗੀ ਬਾਈ?
ਇਹ ਦਸ ਦਿਨ ਲੈ ਜੂ, ਬਹੁਤ ਲੇਵਾ ਕਰਦੀ ਏ, ਪੋਲੀ ਧਾਰ।
ਇਹ ਹੈ।
ਹਾਂ,
ਠੀਕ ਹੈ। ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਉਹੀ ਇੱਕੋ ਹੀ ਵੀ
ਇੱਕੋ ਵੀ। ਇਹ ਸੂਆ ਕਿੰਨਵਾਂ ਸੁੰਦੀ ਹੈ ਬਾਈ?
ਸੂਆ ਤੀਜਾ ਕੁ ਸੁੰਦੀ ਏ।
ਤੀਜਾ ਸੁੰਦੀ ਆ। ਮਾਨਤਾਨ ਕਰ ਦਿਆਂਗੇ ਬਾਈ ਇਹਦਾ ਵੀ?
ਹਾਂ, ਮਾਨ ਤਾਂ ਸਾਰਿਆਂ ਦਾ ਹੀ ਕਰਾਂਗੇ।
ਠੀਕ ਆ ਬਾਈ, ਠੀਕ ਆ। ਤੇ ਬਾਈ ਯਾਰ ਇੱਕ ਲਾਸਟ ਤੇ ਝੋਟੀ ਖੜੀ ਤੇਰੇ ਕੋਲੇ, ਸੱਤ ਨੰਬਰ ਤੇ ਆ ਗਈ ਬਾਈ।
ਇਹ ਸੱਤ ਨੰਬਰ ਤੇ
ਹਾਂ, ਇਹ ਫਿਰ ਕਿੰਨੇ ਦਿਨਾਂ ਦਾ ਸੂਆ ਇਹਦਾ?
ਇਹ ਆਵੇ ਸੂਈ ਏ ਰਾਤ ਹੀ, ਕੱਲ ਰਾਤ ਹੀ ਆ, ਬੱਚੇ ਲੱਤ ਬੱਧੀ ਹੈ ਇਹ ਤਾਂ।
ਅੱਛਾ, ਹਜੇ ਤਾਜ਼ੀ ਆ ਬਿਲਕੁਲ। ਹਾਂ, ਠੀਕ ਆ।
ਹਾਂ,
ਇਹ ਫਿਰ ਲੱਤ ਕਾਹਤੋਂ ਬੰਨਦੇ ਹੁੰਦੇ ਬਾਈ?
ਪਤਾ ਨਹੀਂ ਆਪਾਂ ਤਾਂ ਬੱਧੀ ਨਹੀਂ ਕਿਤੇ ਆਵੇ, ਇਹਦੀ ਲੱਤ ਬੱਧੀ ਵੀ ਹੈ।
ਹੂੰ, ਇਹ ਕਹਿੰਦੇ ਰੱਸਾ ਰੁੱਸਾ ਗਲ 'ਚ ਫਾਹ ਫੂਆ ਨਾਲ ਲੈ ਲੈ ਤਾਂ ਬੰਨਦੇ ਹਨਾ, ਐ ਹੁੰਦਾ ਨਾ ਬਾਈ।
ਹਾਂ
ਹੂੰ, ਤੇ ਬਾਈ ਇਹ ਦੁੱਧ ਦਾ ਰਿਕਾਰਡ ਕੀ ਆ?
ਬਿਲਕੁਲ, ਪੰਦਰਾਂ ਤੋਂ ਘੱਟ ਜੇ ਜ਼ਿੰਮੇਵਾਰ ਆ ਸਾਰੀਆਂ ਦਾ ਹੀ।
ਠੀਕ ਆ ਬਾਈ, ਓਕੇ।
ਇਹ ਪੰਦਰਾਂ ਤੋਂ ਵਧਣੀਆਂ ਹੈ ਸਾਰੀਆਂ।
ਹੂੰ
ਇਹ ਮੈਂ ਪੰਦਰਾਂ ਕਿਹਾ ਵੀ ਇਹ ਪੰਦਰਾਂ ਕਿਲੋ ਦੁੱਧ ਦੇਣਗੀਆਂ।
ਹੂੰ, ਠੀਕ ਆ ਬਾਈ। ਤੇ ਇਹ ਇਹਦਾ ਇੱਕ ਵੀ ਇੱਕ ਵੀ ਆ ਸਾਰੀਆਂ ਦਾ ਰੇਟ ਹਨਾ ਬਾਈ?
ਇਹ ਹੁਣ ਆਈ ਆ ਜੀ। ਹਾਂਜੀ
ਇਹ ਛੇਆਂ ਝੋਟੀਆਂ ਦਾ ਰੇਟ ਇੱਕ ਵੀਹ ਵੀ ਆ ਸਾਰੀਆਂ ਦਾ ਵੀ ਆ, ਪਹਿਲੇ ਨੰਬਰ ਵਾਲੀ ਤੋਂ ਲੈ ਕੇ ਛੇਆਂ ਦਾ ਇੱਕ ਵੀਹ, ਕਿਉਂ ਅੰਦਰ ਵਾਲੀ ਦਾ ਵੀ ਉਹਦਾ ਇੱਕ ਪੰਜ ਆ, ਦਸ ਕਿਲੋ ਦੁੱਧ ਆ।
ਹਾਂ, ਅੰਦਰ ਵਾਲੀ ਦਾ ਇੱਕ ਪੰਜ ਤੇ ਦਸ ਕਿਲੋ ਦੁੱਧ ਤੇ ਕੱਟੀ ਮਗਰ।
ਠੀਕ ਹੈ। ਲੈ ਪੁੱਤ ਅੰਦਰ ਵਾਲੀ ਤੋਂ ਮਾੜਾ ਜਿਹਾ ਕੈਮਰਾ ਮਾਰਦੇ, ਚਲ ਹੁਣ ਉਵੇਂ ਤਾਂ ਪੂਰੀ ਦਿਸਣੀ ਨਹੀਂ, ਉਹ ਉਹ ਆਪੇ ਵੇਖ ਲੈਣਗੇ।
ਮਾੜੀ ਹਲਾ ਦੇ ਜਾ ਕੇ ਉਹਨੂੰ।
ਬਾਹਰ ਆ ਜੂਗੀ?
ਨਹੀਂ, ਉੱਥੇ ਹੀ ਮਾੜੀ ਸੂਤ ਜੀ ਕਰਦੇ, ਪੱਧਰ ਹੈ ਵੈਸੇ ਤਾਂ ਉਹ।
ਹਾਂ, ਉੱਥੇ ਹੀ ਵਿਖਾ ਦੇ, ਕੋਈ ਨਾ ਆ ਕੇ ਵੇਖ ਲੈਣਗੇ। ਹੂੰ,
ਦਸ ਕਿਲੋ ਦਾ ਕੰਡੇ ਤੇ ਦੁੱਧ ਅੰਦਰਲੀ ਝੋਟੀ ਦਾ,
ਠੀਕ ਆ ਬਾਈ। ਹੂੰ ਹੂੰ, ਲੈ ਮਿੱਤਰੋ ਆ ਵੇਖ ਲਓ ਅੰਦਰ ਵਾਲੀ ਵੀ। ਹੁਣ ਇਹਦਾ ਸੂਆ ਕਿੰਨੇ ਦਿਨਾਂ ਦਾ ਬਾਈ?
ਉਹਨੂੰ ਅੱਠ ਪੰਜ ਛੇ ਦਿਨ ਹੀ ਉਹਨੂੰ ਹੋਏ।
ਅੱਛਾ, ਉਹ ਵੀ ਇੱਕ ਪੰਜ ਦੀ ਦੇ ਦਿਆਂਗੇ ਹੈ।
ਹਾਂ, ਉਹ ਇੱਕ ਪੰਜ ਦੀ
ਠੀਕ ਹੈ ਵੀ ਉਹ ਮੰਨ ਲਾ ਜਿਹਨੇ ਘੱਟ ਲਾਉਣੇ ਆ ਉਹਦੇ ਲਈ ਹਨਾ।
ਉਹਦੇ ਲਈ ਹੈ।
ਠੀਕ
ਉਹ ਅੰਦਰ ਖੜੀ ਹੈ, ਹੈ ਇਹਨਾਂ ਦੇ ਬਰਾਬਰ ਦੀ ਉਹ।
ਠੀਕ ਆ ਬਾਈ। ਇਹ ਸੀਗੇ ਬਾਈ ਸਾਰੇ ਜਾਨਵਰ ਆਪਣੇ ਹਨਾ।
ਹਾਂ,
ਹੂੰ, ਤੇ ਜਿਹੜਾ ਜਾਨਵਰ ਹੁਣ ਫਿੱਟ ਆਊਗਾ ਗੱਲਬਾਤ ਕਰਨੀ ਆ ਤੁਸੀਂ ਬਾਈ। ਹੋਰ ਬਾਈ ਸੁਖਮੰਦਰ ਕੋਈ ਦਿਲ ਦੀ ਗੱਲਬਾਤ?
ਹੋਰ ਬਸ ਜਲਦੀ ਠੀਕ ਹੈ। ਮੈਂ ਚੜਾ ਕੇ ਆਇਆ ਸੀ ਕੁੜੀ ਨੂੰ, ਨੌ ਨੂੰ,
ਹੂੰ ਹੂੰ
ਹੋ ਗਏ, ਉਹ ਵੀ ਬੰਦੇ ਹੀ ਹੈ।
ਹੂੰ ਹੂੰ
ਆਪਾਂ ਤਾਂ ਚੱਲ ਇਹਨਾਂ 'ਚ ਕਹਿਤਾ ਵੀ ਸੇਵਾ ਕਰਾਂਗੇ।
ਹੂੰ
ਯਾਰ ਧੂੜ ਪਈ ਜਾਂਦੀ ਹੈ ਸਾਰਾ ਕੁਛ ਉੱਤੇ, ਅਸੀਂ ਦੇਖ ਕੇ ਮੈਂ ਕਿਹਾ ਗੱਡੀ ਰੋਕੀ।
ਹੂੰ ਹੂੰ
ਊਂ ਤਾਂ ਨਹੀਂ ਆਪਾਂ ਕਿਸਾਨਾਂ ਦੇ ਨਾਲ ਬਹਿ ਸਕਦੇ, ਪਰ ਦੇਖ ਤਾਂ ਲਈਏ।
ਹੂੰ
ਯਾਰ ਧੂੜ ਪਈ ਜਾਂਦੀ ਉੱਥੇ ਬੈਠੇ ਗਰਮੀ ਦੇ ਵਿੱਚ।
ਹੂੰ ਹੂੰ ਬਹੁਤ ਵੱਡੀ ਦੇਣ ਆ,
ਉਹ ਆਪਦੇ ਮਾਰੇ ਨਹੀਂ ਬੈਠੇ, ਉਹ ਆਪਣੇ ਆਪ- ਆਪਣੇ ਮਾਰੇ ਬੈਠੇ ਹੋ।
ਬਹੁਤ ਵੱਡੀ ਦੇਣ ਆ ਯਾਰ, ਹਨਾ।
ਹਾਂ, ਤੇ ਆਪਣੀ ਤਾਂ ਸੇਵਾ, ਆਪਾਂ ਤਾਂ ਪੈਸੇ ਮਾਰੇ ਲਾ ਲਓ ਜਾਂ ਕੁਛ ਵੀ ਲਾ ਲਓ, ਹਨਾ, ਉਹਨਾਂ ਦੀ ਸਭ ਤੋਂ ਵੱਡੀ ਸੇਵਾ ਹੈ।
ਹੂੰ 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 ਤੇ ਸੁਖਮੰਦਰ ਬਾਈ ਫਿਰ ਜਿਵੇਂ ਹੁਣ ਗਰਮੀ ਚੱਲਦੀ ਆ ਯਾਰ, ਹਨਾ, ਮੰਨ ਲਾ ਇਹਦੇ ਵਿੱਚ ਮੱਝਾਂ ਤੋਂ ਦੁੱਧ ਲੈਣ ਲਈ ਫੀਡ ਫੂਡ ਫਿਰ ਕਿਹੜੀ ਪਾਈ ਜਾਵੇ?
ਫੀਡ ਜਿਹੜੀ ਮੇਰਾ ਹੁਣ ਦਾ ਤਜਰਬਾ, ਪਹਿਲਾਂ ਤਾਂ ਸੀਗਾ ਹੋਰ, ਹੁਣ ਜਿਵੇਂ ਦੁੱਧ ਕੱਢਦੀਆਂ, ਹੁਣ ਮੈਂ ਤਾਂ ਤਿੰਨ ਕਿਲੋ ਵੜੇਵਿਆਂ ਦੀ ਖਲ, ਦੋ ਕਿਲੋ ਛਿਲਕਾ, ਕਿਲੋ ਚੋਕਰ ਤੇ ਇੱਕ ਕਿਲੋ ਜੌਆਂ ਦਾ ਤੇ ਇੱਕ ਟੋਕਰਾ ਤੂੜੀ ਦਾ, ਇਹ ਸਾਰੇ ਭਿਉਂ ਕੇ ਤੇ ਇੱਕ ਕਿਲੋ ਗੁੜ ਨੂੰ ਉਬਾਲ ਕੇ ਤੇ ਜਿਹੜਾ ਆਪਾਂ ਦਾਣਾ ਭਿਉਂਤਾ ਉਹਦੇ ਵਿੱਚ ਪਾ ਦੇਣਾ।
ਹੂੰ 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 ਇੱਕ ਮੈਂ ਇਹਨੂੰ ਖੁਰਾਕ ਹੈ, ਠੀਕ ਆ।
ਇਹ ਇੱਕ ਮਹਿ ਦੀ ਖੁਰਾਕ ਹੈ, ਘੱਟੋ ਘੱਟ ਛੇ ਸੱਤ ਕਿਲੋ ਬਣ ਜਾਂਦੀ ਹੈ।
ਹਾਂ, ਤੇ ਪਾਵੇ ਬਾਈ ਫਿਰ ਇੱਕ ਟਾਈਮ ਹੀ ਕਿ ਦੋਵੇਂ ਟਾਈਮ?
ਤੇ ਆਪਾਂ ਇੱਕੋ ਟਾਈਮ ਪਾਉਣੇ, ਇੱਕੋ ਟਾਈਮ ਸੱਤ ਅੱਠ ਕਿਲੋ ਦਾਣਾ ਇੱਕੋ ਟਾਈਮ ਪਾ ਦੇਣਾ।
ਇੱਕੋ ਟਾਈਮ ਹੀ ਪਾਉਣੇ ਆ ਵੀ ਗਾਲਾ ਕਰਾਵੇ ਪਸ਼ੂ ਨੂੰ ਵੱਧ। ਹੂੰ
ਨਾ ਇਹਨਾਂ ਟਾਈਮ ਹੀ ਆ, ਹੁਣ ਕੱਲ੍ਹ ਨੂੰ ਪਾਵਾਂਗੇ, ਅੱਜ ਤੇ ਪਏ ਵੇ ਹੈ।
ਇੱਕ ਟਾਈਮ ਪਾ ਦੇਣੇ ਬਾਬਾ ਚ, ਹੁਣ ਕੱਲ ਨੂੰ ਪਾਉਣੇ ਆ।
ਨਾ ਇਹਨਾਂ ਨੂੰ ਦੋ ਵਜੇ ਪਾਉਣੇ, ਨਾ ਇਹਨਾਂ ਨੂੰ ਤਿੰਨ ਵਜੇ ਪਾਉਣੇ, ਤੜਕੇ ਪਾਉਣੇ, ਹੁਣ ਤੜਕੇ ਪਾਵਾਂਗੇ।
ਹੂੰ ਹੂੰ ਤੇ ਇਹ ਗੱਲਾਂ ਬਾਤਾਂ ਸੀ ਬਾਈ, ਤੁਹਾਨੂੰ ਇੱਕ ਮੈਂ ਦੀ ਫੀਡ ਦੀ ਜਾਣਕਾਰੀ ਲੈਤੀ, ਹਨਾ। ਤੇ ਬਾਈ ਫਿਰ ਮੰਨ ਲਾ ਜਿਵੇਂ ਆਪਾਂ ਆਹ ਹੁਣ ਜਾਨਵਰ ਆਪਣੇ, ਹਨਾ, ਇਹਨਾਂ ਜਿਵੇਂ ਕਈ ਵਾਰੀ ਆਪਣਾ ਅੰਦਰ ਅੰਦਰ ਬੰਨੇ, ਕਈ ਭਰਾ ਬੰਨ ਕੇ ਪਾਣੀ ਪੂਣੀ ਅੰਦਰ ਹੀ ਮਾਰ ਦਿੰਦੇ, ਉਹਦਾ ਡਰ ਹੁੰਦਾ ਥੋੜਾ ਬਹੁਤਾ ਕਿ ਨਹੀਂ ਹੁੰਦਾ ਯਾਰ?
ਨਹੀਂ, ਆਇਆ ਕੁਛ ਨਹੀਂ ਹੁੰਦਾ।
ਜਿਵੇਂ ਗਰਮੀ 'ਚ ਖਰਾ ਟੈਂਪਰੇਚਰ ਨਾਲ ਕਿ।
ਮੇਰਾ ਤਾਂ ਖਿਆਲ ਹੈ ਵੀ ਹੁਣ ਨਾ ਇਹ ਅਸੀਂ ਕੱਲ੍ਹ ਜਿਹੜੀਆਂ ਮੱਝਾਂ ਆਈਆਂ, ਗਰਮੀ ਸੀ, ਦਸ ਕੁ ਮਿੰਟ ਉੱਤੇ ਪੱਖੇ ਚਲਾ ਕੇ ਨਵਾ ਦਿੱਤੀਆਂ, ਮੇਰੇ ਹਿਸਾਬ ਤੇ ਉਦੋਂ ਵੀ ਤੰਦਰੁਸਤ ਹੋ ਗਈ।
ਹੂੰ ਹੂੰ ਅੱਛਾ।
ਕੋਈ ਇਹ ਗਰਮ ਸਰਦ ਹੋ ਜੂ, ਕੁਛ ਨਹੀਂ। ਆਹ ਖੜੀਆਂ ਤੁਹਾਡੇ ਕੋਲੇ, ਇਹ ਤਾਂ ਆਉਂਦੀਆਂ ਨਵਾ ਦੇਣੀਆਂ।
ਹੂੰ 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 ਲੈ ਮਿੱਤਰੋ, ਇਹ ਜਾਣਕਾਰੀ ਸੀ ਬਾਈ ਦੇ ਨਾਲ, ਢੇਰ ਸਾਰੀਆਂ ਗੱਲਾਂ ਬਾਤਾਂ ਕੀਤੀਆਂ, ਜਾਨਵਰ ਵਿਖਾਤੇ ਆ।
ਉਹ ਦੰਦ ਵੀ ਵਿਖਾ ਦੇ ਭਲਾ, ਬਸ ਦੰਦ ਦੰਦ ਵੀ ਵਿਖਾ ਦੀਆਂ।
ਹਾਂਜੀ, ਦੱਸ ਦਿਓ ਕੋਈ ਗੱਲਬਾਤ ਕਹਿਣੀ ਆ।
ਜਾਣੀ ਆ ਆਹ ਝੋਟੀ ਜੇ ਸੋਲਾਂ ਕਿਲੋ ਦੁੱਧ ਨਾ ਨਾ ਦੇਵੇ, ਆਹਾ
ਦੰਦ ਕੋਈ ਨਾ। ਹਾਂ, ਪਹਿਲਾਂ ਨਾ
ਆਪਾਂ ਜਿਹੜਾ ਅਗਲਾ ਦਾਨਾ ਆਪਾਂ ਨੂੰ ਲਾਊ ਆਪਾਂ ਝੱਲਾਂਗੇ।
ਠੀਕ ਆ ਬਾਈ। ਲੈ ਵੀ ਮਿੱਤਰੋ, ਠੀਕ ਆ, ਓਕੇ। ਤੇ ਇਹ ਜਾਨਵਰ ਸੀ ਬਾਈ ਦੇ, ਗੱਲਾਂ ਬਾਤਾਂ ਲਈ ਨੰਬਰ ਬਾਈ ਦਾ ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ ਲੱਗਾ ਹੋਇਆ ਵਾ, ਉਸ ਨੰਬਰ ਤੇ ਗੱਲਬਾਤ ਕਰ ਲਿਓ ਬਾਈ। ਤੇ ਬਾਈ ਸੁਖਮੰਦਰ, ਇੱਕ ਵਾਰੀ ਬਾਈ ਵੱਲ ਕਰੀ ਕੈਮਰਾ, ਫਤਿਹ ਅਰਜ਼ ਕਰਵਾ ਦਈਏ। ਲੋਕ ਕਹਿੰਦੇ ਵੀ ਬਾਈ ਤੋਂ ਫਤਿਹ ਅਰਜ਼ ਕਰਵਾ ਦਿਆ ਕਰ। ਤੇ ਇੱਕ ਵਾਰੀ ਬਾਈ ਆ ਕੇ ਪਸ਼ੂਆਂ 'ਚ ਖੜ ਕੇ ਪਾਸੇ ਫਤਿਹ ਅਰਜ਼ ਕਰੋ। ਬਾਈਆਂ ਦਾ ਵੀ ਤੁਸੀਂ ਸਮਾਪਤ ਆਪ ਹੀ ਕਰ ਦਿੰਦੇ ਆ, ਬਾਈ ਤੋਂ ਫਤਿਹ ਬੁਲਾਇਆ ਕਰੋ। ਲੈ ਵੀ ਬੁਲਾ ਦੇ ਫਤਿਹ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ। ਲਓ ਵੀ ਬਹੁਤ ਸੱਜਣੋ, ਬਹੁਤ ਬਹੁਤ ਧੰਨਵਾਦ।